pala jalalpur ਵਾਲੇ ਤੇ yadha surkhpur ਵਾਲੇ ਨੂੰ, ਦੋਵੇਂ ਕਬੱਡੀ ਖਿਡਾਰੀਆਂ ਨੂੰ ਜਿਹੜੀ ਕੱਲ੍ਹ ਧਮਕੀ ਮਿਲੀ ਆ। ਇਹ ਦੋਵੇਂ ਖਿਡਾਰੀ ਜਿਹੜੇ ਕੱਲ੍ਹ ਕਬੱਡੀ ਖੇਡਣ ਜਾ ਰਹੇ ਸੀ ਇੱਕ ਟੂਰਨਾਮੈਂਟ ਤੇ, ਪਰ ਕੁਝ ਬੰਦਿਆਂ ਵੱਲੋਂ ਜਿਹੜਾ ਇਹਨਾਂ ਦੋਵੇਂ ਖਿਡਾਰੀਆਂ ਨੂੰ ਰੋਕਿਆ ਗਿਆ, ਘੇਰ ਕੇ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ, ਜੇ ਤੁਸੀਂ ਕਬੱਡੀ ਖੇਡਣ ਗਏ ਤਾਂ ਇਸ ਤੋਂ ਬਾਅਦ ਜਿਹੜਾ ਤੁਹਾਡਾ ਅੰਜਾਮ ਹੈ ਉਹ ਚੰਗਾ ਨਹੀਂ ਹੋਊਗਾ। ਇਹ ਕੌਣ ਸੀ ਦੋਸਤੋ, ਗੈਂਗਸਟਰ ਸੀ ਜਾਂ ਕਿਸ ਨੇ ਕਿਹਾ ਸੀ? ਇਹਦੇ ਬਾਰੇ ਵੀ ਜਿਹੜੀ ਗੱਲਬਾਤ ਕਰਾਂਗੇ, ਪਰ ਪਹਿਲਾਂ ਗੱਲ ਕਰਦੇ ਹਾਂ ਵੀ pala jalalpur ਵਾਲੇ ਨੇ ਕੀ ਕਿਹਾ। pala jalalpur ਵਾਲੇ ਨੇ ਇੱਕ ਫੇਸਬੁੱਕ ਤੇ ਪੋਸਟ ਪਾਈ ਆਪਣੇ ਇੰਸਟਾਗ੍ਰਾਮ ਤੇ, ਜਿਹਦੇ ਵਿੱਚ pala jalalpur ਨੇ ਲਿਖਿਆ ਕਿ ਕੁਝ ਲੋਕ ਆ ਜਿਹੜੇ ਉਹ ਚਾਹੁੰਦੇ ਨਹੀਂ ਵੀ ਮੈਂ ਕਬੱਡੀ ਖੇਡਾਂ, ਕਬੱਡੀ ਦਾ ਜਿਹੜਾ ਵਿਨਾਸ਼ ਕਰਨਾ ਚਾਹੁੰਦੇ ਆ। ਮਸਾਂ ਮਸਾਂ ਜਿਹੜੀ ਕਬੱਡੀ ਵਧੀਆ ਲੀਹ ਤੇ ਆਈ ਆ, ਵੱਡੇ ਵੱਡੇ ਜਿਹੜੇ ਕੱਪ ਹੋਣ ਲੱਗੇ ਨੇ ਤੇ ਕਬੱਡੀ ਇਸ ਵੇਲੇ ਜਿਹੜੀ ਸਿਖਰਾਂ ਤੇ ਆ, ਪਰ ਕੁਝ ਲੋਕ ਨੇ ਜਿਹੜੇ ਕਬੱਡੀ ਨੂੰ ਖਤਮ ਕਰਨਾ ਚਾਹੁੰਦੇ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਜਿਹਾ ਨਾ ਕਰੋ, ਸਾਨੂੰ ਕਬੱਡੀ ਖੇਡ ਲੈਣ ਦਿਓ, ਕਬੱਡੀ ਨੂੰ ਅਸੀਂ ਉੱਪਰ ਤੱਕ ਲੈ ਕੇ ਜਾਣਾ, ਪਰ ਇਹ ਨਾ ਹੋਵੇ ਕਿ ਪਹਿਲਾਂ ਹੀ ਜਿਹੜੀ ਕਬੱਡੀ ਖਤਮ ਹੋ ਜੇ। ਦੋਸਤੋ, ਸੁਲਤਾਨ ਸ਼ਮਸ਼ਪੁਰ ਬਾਰੇ ਵੀ ਤੁਸੀਂ ਜਾਣਦੇ ਹੋਣੇ, ਜਦੋਂ ਸੁਲਤਾਨ ਕਬੱਡੀ ਖੇਡਣ ਆਉਂਦਾ ਤਾਂ ਨਾਲ ਜਿਹੜਾ ਉਸਨੂੰ ਸਿਕਿਉਰਿਟੀ ਗਾਰਡ ਰੱਖਣੇ ਪੈਂਦੇ ਨੇ। ਇੱਕ ਸਿਕਿਉਰਿਟੀ ਗਾਰਡ ਤੁਸੀਂ ਵੇਖਿਆ ਹੋਣਾ ਵੀ ਜਿਹੜਾ ਉਹਦੇ ਆਲੇ ਦੁਆਲੇ ਫਿਰਦਾ ਹੁੰਦਾ ਜਦੋਂ ਸੁਲਤਾਨ ਸ਼ਮਸ਼ਪੁਰੀਆ ਰੇਡ ਪਾਉਣ ਜਾਂਦਾ। ਤਾਂ ਸੰਦੀਪ ਨੰਗਲ ਅੰਬੀਆਂ ਦੇ ਕਤਲ ਤੋਂ ਬਾਅਦ ਸਾਰੇ ਕਬੱਡੀ ਖਿਡਾਰੀਆਂ ਨੂੰ ਜਿਹੜਾ ਬਹੁਤ ਜ਼ਿਆਦਾ ਡਰ ਹੋ ਗਿਆ ਵੀ ਕੋਈ ਸਾਡੇ ਵੀ ਜਿਹੜਾ ਗੋਲੀ ਨਾ ਮਾਰ ਜੇ, ਕੋਈ ਸਾਨੂੰ ਵੀ ਜਿਹੜਾ ਘੇਰ ਨਾ ਲਵੇ। ਕਾਫੀ ਸਮਾਂ ਜਿਹੜਾ ਸੰਦੀਪ ਨੰਗਲ ਅੰਬੀਆਂ ਦੇ ਕਤਲ ਨੂੰ ਹੋ ਗਿਆ, ਪਰ ਹਾਲੇ ਤੱਕ ਜਿਹੜਾ ਕੋਈ ਇਨਸਾਫ ਨਹੀਂ ਮਿਲਿਆ। ਕੁਛ ਕੁ ਟਾਈਮ ਆਇਆ ਸੀ ਜਦੋਂ ਕਬੱਡੀ ਤੋਂ ਗੈਂਗਸਟਰ ਅਲੱਗ ਹੋ ਗਏ ਸੀ, ਪਰ ਹੁਣ ਜਿਹੜਾ ਫੇਰ ਉਹੀ ਹਾਲ ਦੁਬਾਰੇ ਹੋ ਗਿਆ। ਕਬੱਡੀ ਖਿਡਾਰੀਆਂ ਨੂੰ ਜਿਹੜੀਆਂ ਧਮਕੀਆਂ ਮਿਲਣ ਲੱਗ ਪਈਆਂ ਨੇ ਤੇ ਕਬੱਡੀ ਖਿਡਾਰੀਆਂ ਤੇ ਦਬਾਅ ਵੀ ਪਾਇਆ ਜਾਂਦਾ ਕਿ ਤੂੰ ਇਸ ਟੀਮ ਦੇ ਵਿੱਚ ਨਾ ਖੇਡ ਜਾਂ ਇਹ ਟੂਰਨਾਮੈਂਟ ਤੂੰ ਨਹੀਂ ਖੇਡਣਾ। ਇਸ ਤਰੀਕੇ ਨਾਲ ਹੀ ਦੋਸਤੋ ਸਿੱਧੂ ਮੂਸੇਵਾਲੇ ਨੂੰ ਵੀ ਕਿਹਾ ਗਿਆ ਸੀ ਵੀ ਤੂੰ ਬੱਲੋ ਮਾਜਰੇ ਕਬੱਡੀ ਕੱਪ ਤੇ ਜਿਹੜਾ ਨਹੀਂ ਜਾਣਾ, ਪਰ ਸਿੱਧੂ ਮੂਸੇਵਾਲਾ ਗਿਆ ਸੀ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਵੀ ਜਿਹੜਾ ਕਤਲ ਹੋਇਆ। ਤੇ ਇਸ ਤਰ੍ਹਾਂ ਹੀ ਸੰਦੀਪ ਨੰਗਲ ਅੰਬੀਆਂ ਨੇ ਜਿਹੜਾ ਮੇਜਰ ਲੀਗ ਕਬੱਡੀ ਬਣਾਈ ਸੀ, ਉਸ ਨੂੰ ਵਧੀਆ ਤਰੀਕੇ ਨਾਲ ਜਿਹੜਾ ਚਲਾ ਰਿਹਾ ਸੀ, ਪਰ ਕੁਝ ਲੋਕਾਂ ਵੱਲੋਂ ਜਿਹੜੀ ਇਹ ਆਪਾਂ ਕਹਿ ਦਈਏ ਉਸ ਦੀ ਚੜ੍ਹਾਈ ਜਰੀ ਨਹੀਂ ਗਈ ਤੇ ਉਸ ਦਾ ਵੀ ਜਿਹੜਾ ਕਤਲ ਕਰਵਾ ਦਿੱਤਾ ਗਿਆ। ਤੇ ਹੁਣ ਇਸੇ ਤਰੀਕੇ ਨਾਲ ਹੁਣ yadha surkhpuria ਤੇ pala jalalpur ਜਿਹੜਾ ਕੱਲ੍ਹ ਕਬੱਡੀ ਖੇਡਣ ਜਾ ਰਹੇ ਸੀ, ਪਰ ਕੁਝ ਬੰਦਿਆਂ ਵੱਲੋਂ ਰੋਕਿਆ ਗਿਆ ਤੇ ਉਹਨਾਂ ਨੂੰ ਜਿਹੜਾ ਧਮਕਾਇਆ ਗਿਆ।